ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਮੈਂ ਪਹੁੰਚ ਚੁੱਕੀ ਹਾਂ ਆਪਣੇ ਗਾਰਡਨ ਦੇ ਵਿੱਚ ਤੇ ਤੁਹਾਨੂੰ ਮੈਂ ਦਿਖਾਵਾਂਗੀ ਮੈਂ ਆਪਣੇ ਗਾਰਡਨ ਦੇ ਵਿੱਚ ਕੀ ਕੀ ਲਗਾਇਆ ਹੋਇਆ ਹੈ। ਸ਼ੁਰੂ ਕਰਦੇ ਹਾਂ ਅਸੀਂ ਇਹਨਾਂ ਟਮਾਟਰਾਂ ਤੋਂ। ਇੱਥੇ ਟਮਾਟਰ ਲੱਗੇ ਹੋਏ ਨੇ। ਟਮਾਟਰ ਸਾਡੇ ਬਹੁਤ ਜ਼ਿਆਦਾ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਤਿੰਨ ਬੂਟੇ ਇੱਥੇ ਲੱਗੇ ਹੋਏ ਨੇ, ਬਾਕੀ ਬੂਟੇ ਉਧਰ ਵੀ ਲੱਗੇ ਹੋਏ ਨੇ। ਇਹ ਸਾਰੇ ਜਿੰਨੇ ਵੀ ਟਮਾਟਰ ਹੈਗੇ ਨੇ ਇੱਕੋ ਵੈਰਾਈਟੀ ਦੇ ਨਹੀਂ ਹੈਗੇ ਨੇ, ਸਾਰੇ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਦੇ ਹੈਗੇ ਨੇ। ਇੱਥੇ ਸਾਡੇ ਤੁਲਸੀ ਦਾ ਬੂਟਾ ਵੀ ਲੱਗਾ ਹੋਇਆ ਹੈ ਨਾਲ ਹੀ। ਇੱਥੇ ਅਸੀਂ ਲਗਾਈਆਂ ਹੋਈਆਂ ਨੇ ਮਿਰਚਾਂ। ਇਹ ਮਿਰਚਾਂ ਵੀ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਦੀਆਂ ਨੇ। ਇੱਥੇ ਅਸੀਂ ਹੋਰ ਟਮਾਟਰ ਲਗਾਏ ਹੋਏ ਨੇ। ਕਿੰਨੇ ਸੋਹਣੇ ਲੱਗਦੇ ਨੇ ਬੂਟੇ ਇੱਥੇ। ਇੱਥੇ ਲਗਾਈਆਂ ਹੋਈਆਂ ਨੇ ਅਸੀਂ ਹਰੀਆਂ ਫਲੀਆਂ। ਦੇਖ ਸਕਦੇ ਹੋ ਇਹਨਾਂ ਦੇ ਪੱਤੇ ਕਿੱਡੇ ਕਿੱਡੇ ਵੱਡੇ ਨੇ। ਹਰੀਆਂ ਫਲੀਆਂ ਵੀ ਲੱਗੀਆਂ ਹੋਈਆਂ ਨੇ, ਅਜੇ ਤੋੜਨ ਵਾਲੀਆਂ ਨਹੀਂ ਹੋਈਆਂ ਹੈਗੀਆਂ। ਇਹ ਤੁਸੀਂ ਆਹ ਪੱਤਾ ਦੇਖੋ ਕਿੱਡਾ ਵੱਡਾ ਹੈ, ਇਹਨੂੰ ਖਾ ਲਿਆ ਹੋਇਆ ਹੈ ਕਿਸੇ ਜਾਨਵਰ ਨੇ, ਪਰ ਦੇਖੋ ਇਹਦੇ ਪੱਤੇ ਕਿੱਡੇ ਕਿੱਡੇ ਵੱਡੇ ਨੇ। ਇਹ ਹਰੀਆਂ ਫਲੀਆਂ ਹੈਗੀਆਂ ਨੇ ਤੇ ਹੋਰ ਵੀ ਹਰੀਆਂ ਫਲੀਆਂ ਲੱਗੀਆਂ ਹੋਈਆਂ ਨੇ। ਇਹ ਦੋ ਤਿੰਨ ਦਿਨ ਤੱਕ ਤੋੜਨ ਵਾਲੀਆਂ ਹੋ ਜਾਣੀਆਂ ਹੈ। ਤੇ ਇੱਥੇ ਲਗਾਏ ਨੇ ਅਸੀਂ ਖੀਰੇ। ਇਹਨਾਂ ਖੀਰਿਆਂ ਨੂੰ ਕਹਿੰਦੇ ਨੇ ਨਿੰਬੂ ਖੀਰੇ। ਇਹ ਖਾਣ ਨੂੰ ਖੀਰੇ ਵਰਗੇ ਹੁੰਦੇ ਨੇ, ਪਰ ਇਹ ਗੋਲ-ਗੋਲ ਹੁੰਦੇ ਆ, ਨਿੰਬੂਆਂ ਵਰਗੇ ਦੇਖਣ ਨੂੰ ਲੱਗਦੇ ਨੇ। ਥੋੜੇ ਬਹੁਤੇ ਫੁੱਲ ਵੀ ਲੱਗੇ ਹੋਏ ਨੇ ਇਹਨਾਂ ਨੂੰ। ਤੇ ਇੱਥੇ ਹੋਰ ਵੀ ਜ਼ਿਆਦਾ ਹੈਗੇ ਨੇ, ਸੇਮ ਵੈਰਾਈਟੀ ਦੇ ਖੀਰੇ ਹੈਗੇ ਨੇ ਇਹ। ਤੇ ਇੱਧਰ ਸਾਡੇ ਲਗਾਏ ਹੋਏ ਨੇ ਆਲੂ। ਆਲੂ ਕਾਫੀ ਵੱਡੇ ਹੋ ਚੁੱਕੇ ਨੇ, ਪਰ ਇਹ ਜਦੋਂ ਸੁੱਕ ਜਾਣੇ ਚ ਸੁੱਕ ਜਾਣਗੇ ਚੰਗੀ ਤਰ੍ਹਾਂ, ਅਸੀਂ ਫੇਰ ਇਹਨਾਂ ਨੂੰ ਹਾਰਵੈਸਟ ਕਰਾਂਗੇ। ਇੱਥੇ ਅਸੀਂ ਇਹਨੂੰ ਕਹਿੰਦੇ ਨੇ ਸਨ ਚੋਕਸ। ਇਹ ਵੀ ਇੱਕ ਆਲੂਆਂ ਦੇ ਵਾਂਗੂ ਧਰਤੀ ਦੇ ਵਿੱਚ ਹੀ ਉੱਗਦੀ ਹੈਗੀ ਆ, ਰੂਟ ਹੈਗੀ ਆ ਇਹ। ਇੱਥੇ ਹੋਰ ਹਰੀਆਂ ਫਲੀਆਂ ਲਗਾਈਆਂ ਹੋਈਆਂ ਨੇ। ਇਸ ਤੇ ਕਿੰਨੇ ਫੁੱਲ ਆ ਚੁੱਕੇ ਹੋਏ ਨੇ ਹਰੀਆਂ ਫਲੀਆਂ ਨੂੰ, ਕਿੰਨੇ ਸੋਹਣੇ ਲੱਗਦੇ ਨੇ ਇਹ ਫੁੱਲ। ਇੱਥੇ ਵਿੱਚ ਵਿੱਚ ਹਰੀਆਂ ਫਲੀਆਂ ਲੱਗੀਆਂ ਵੀ ਹੋਈਆਂ ਨੇ, ਪਰ ਅਸੀਂ ਅਜੇ ਤੋੜੀਆਂ ਨਹੀਂ ਹੈਗੀਆਂ। ਥੋੜੀਆਂ ਜਿਹੀਆਂ ਹੋਰ ਵੱਡੀਆਂ ਹੋ ਜਾਣ, ਫਿਰ ਅਸੀਂ ਤੋੜਾਂਗੇ। ਦੇਖੋ ਕਿੰਨੀ ਸੋਹਣੀ ਲੱਗਦੀ ਹੈ ਨਿੱਕੀ ਜਿਹੀ ਹਰੀ ਫਲੀ। ਤੇ ਇੱਥੇ ਅਸੀਂ ਲਗਾਏ ਹੋਏ ਨੇ ਕੁਝ ਕਕੜੀ ਦੇ ਬੂਟੇ। ਸਾਡੇ ਜਿੱਥੇ ਮੈਂ ਰਹਿੰਦੀ ਹਾਂ ਗੁਰਦਾਸਪੁਰ, ਉੱਥੇ ਤਾਂ ਤਰ ਕਹਿੰਦੇ ਨੇ, ਪਰ ਬਹੁਤ ਸਾਰੇ ਲੋਕ ਕਕੜੀ ਵੀ ਕਹਿੰਦੇ ਨੇ ਇਹਨੂੰ। ਇਹਨਾਂ ਨੂੰ ਵੀ ਫੁੱਲ ਪੈ ਚੁੱਕੇ ਨੇ।
ਇੱਥੇ ਲੱਗੇ ਹੋਏ ਨੇ ਸਾਡੇ, ਇਹਨੂੰ ਕਹਿੰਦੇ ਨੇ ਚਾਮੋਮਾਈਲ। ਚਾਮੋਮਾਈਲ ਜਾਂ ਸਪੈਨਿਸ਼ ਦੇ ਵਿੱਚ ਮਾਨਸਾਨੀਆ ਵੀ ਕਹਿ ਦਿੰਦੇ ਨੇ ਇਹਨੂੰ। ਇਹਦੇ ਨਾਲ ਜੇ ਤੁਸੀਂ ਇਹਦੇ ਇਹਨੂੰ ਅਸੀਂ ਗਰਮ ਪਾਣੀ ਦੇ ਵਿੱਚ ਉਬਾਲ ਕੇ ਪੀਵਾਂਗੇ ਨਾ ਇਹਨਾਂ ਫੁੱਲਾਂ ਨੂੰ, ਤੇ ਇਹਦੇ ਨਾਲ ਜੋ ਤੁਹਾਡੇ ਪੇਟ ਦੇ ਵਿੱਚ ਦਰਦ ਹੋਏਗਾ ਜਾਂ ਤੁਹਾਨੂੰ ਨੀਂਦ ਨਹੀਂ ਆਉਂਦੀ ਹੈਗੀ, ਇਹਦੇ ਨਾਲ ਤੁਹਾਨੂੰ ਬਹੁਤ ਹੈਲਪ ਮਿਲੇਗੀ। ਇੱਥੇ ਅਸੀਂ ਲਗਾਏ ਹੋਏ ਨੇ ਥੋੜ੍ਹੇ ਜਿਹੇ ਛੱਲੀਆਂ ਦੇ ਬੂਟੇ ਹੈਗੇ ਨੇ, ਬਹੁਤ ਜ਼ਿਆਦਾ ਨਹੀਂ ਹੈਗੇ ਛੱਲੀਆਂ ਦੇ ਬੂਟੇ। ਇਹ ਮੇਰੀ ਸਾਸੂ ਮਾਂ ਨੇ ਲਗਾਏ ਹੋਏ ਨੇ ਇੱਥੇ। ਤੇ ਇੱਥੇ ਹੈਗੀਆਂ ਨੇ ਮਿਰਚਾਂ, ਮਿਰਚਾਂ ਕੁਛ ਲੱਗੀਆਂ ਵੀ ਹੋਈਆਂ ਨੇ ਇਹਨੂੰ। ਇੱਥੇ ਹੋਰ ਵੀ ਵੈਰਾਈਟੀ ਦੀਆਂ ਮਿਰਚਾਂ ਹੈਗੀਆਂ ਨੇ। ਇੱਥੇ ਇੱਕ ਹੋਰ ਟਮਾਟਰ ਦਾ ਬੂਟਾ ਹੈਗਾ ਤੇ ਇਹ ਟਮਾਟਰ ਦਾ ਬੂਟਾ ਦੇਖੋ ਤੁਸੀਂ ਕਿੱਡਾ ਲੰਬਾ ਹੈਗਾ ਹੈ। ਇਹਨੂੰ ਥੋੜ੍ਹੇ ਜਿਹੇ ਟਮਾਟਰ ਲੱਗੇ ਵੀ ਹੋਏ ਨੇ। ਇੱਧਰ ਅਸੀਂ ਹੋਰ ਆਲੂ ਲਗਾਏ ਹੋਏ ਨੇ। ਮੇਰੀ ਸਾਸੂ ਮਾਂ ਦੀ ਆਲੂਆਂ ਦੀ ਖੇਤੀ ਹੈਗੀ ਹੈ। ਤੇ ਆਹ ਦੋ ਬੂਟੇ ਸਾਡੇ ਕੋਲ ਹੈਗੇ ਨੇ, ਇਹ ਹੈਗੇ ਨੇ ਹਦਵਾਣਿਆਂ ਦੇ। ਇਹ ਹਦਵਾਣਾ ਜੋ ਹੈਗਾ ਆ, ਇਹ ਪੀਲੇ ਰੰਗ ਦਾ ਹੈਗਾ ਆ। ਸੋ ਦੇਖੋ ਇਹਦੇ ਵਿੱਚ ਸਾਨੂੰ ਕੁਝ ਖਾਣ ਨੂੰ ਮਿਲਦਾ ਹੈ ਜਾਂ ਨਹੀਂ ਮਿਲਦਾ। ਤੇ ਹੋਰ ਵੀ ਅਸੀਂ ਬਹੁਤ ਕੁਝ ਲਗਾ ਰਹੇ ਹਾਂ ਇੱਥੇ। ਸਾਡੇ ਸੀਜ਼ਨ ਥੋੜ੍ਹਾ ਜਿਹਾ ਛੋਟਾ ਹੁੰਦਾ ਹੈ ਕਿਉਂਕਿ ਠੰਡ ਜ਼ਿਆਦਾ ਹੋ ਜਾਂਦੀ ਹੈ ਕਈ ਵਾਰੀ, ਤੇ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਲੇਟ ਕੀਤਾ ਹੈਗਾ ਹੈ ਆਪਣਾ ਸਟਾਰਟ ਗਾਰਡਨ, ਪਰ ਉਮੀਦ ਕਰਦੇ ਹਾਂ ਪੂਰੀ ਕਿ ਕੁਛ ਨਾ ਕੁਛ ਮਿਲੇਗਾ ਖਾਣ ਨੂੰ ਇਹਦੇ ਵਿੱਚੋਂ। ਮਿਹਨਤ ਤਾਂ ਬਹੁਤ ਕੀਤੀ ਹੈ। ਤੇ ਚਲੋ ਜੀ, ਅੱਜ ਦੀ ਵੀਡੀਓ ਦੇ ਲਈ ਇੰਨਾ ਹੀ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।